NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਬੱਬਰਾਂ ਦੀ ਸ਼ਹਾਦਤ ਨੂੰ ਸਮਰਪਿਤ ਮਿਤੀ 1 ਸਤੰਬਰ ਨੂੰ ਜੋ ਉਹਨਾਂ ਦੇ ਸ਼ਹੀਦੀ ਸਮਾਗਮ ਕਰਵਾਏ ਜਾਂਦੇ ਹਨ, ਉਹ ਇਸ ਵਾਰ ਵੀ ਉਹਨਾਂ ਹੀ ਡੇਟਾਂ ਦੇ ਵਿੱਚ ਮਿਤੀ 30 ਅਗਸਤ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। 31 ਅਗਸਤ ਨੂੰ ਬੱਚਿਆਂ ਦੇ ਵਿੱਦਿਅਕ ਮੁਕਾਬਲੇ ਅਤੇ 1 ਸਤੰਬਰ ਨੂੰ ਮੇਨ ਸਮਾਗਮ ਜੋ ਕਰਵਾਏ ਜਾ ਰਹੇ ਹਨ। ਇਸ ਵਿੱਚ ਆਪ ਸੰਗਤਾਂ ਨੂੰ, ਸਾਰੀਆਂ ਹੀ ਸੰਗਤਾਂ ਨੂੰ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਹੈ ਜੀ। ਇਹ ਜੋ ਸਮਾਗਮ ਹਨ, ਹਰ ਸਾਲ ਦੀ ਤਰ੍ਹਾਂ ਬੱਬਰ ਕਰਮ ਸਿੰਘ ਮੈਮੋਰੀਅਲ ਟਰੱਸਟ ਦੌਲਤਪੁਰ ਵਿਖੇ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਕਰਵਾਏ ਜਾ ਰਹੇ ਹਨ। ਸਮੁੱਚੇ ਨਗਰ ਦੀਆਂ ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਮੁੱਚੇ ਨਗਰ ਅਤੇ ਇਲਾਕੇ ਦੀਆਂ ਸੰਗਤਾਂ ਵੱਲੋਂ ਮਿਲ ਜੁਲ ਕੇ ਕਰਵਾਏ ਜਾਂਦੇ ਹਨ। ਸੋ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਅਤੇ ਉਹਨਾਂ ਬੱਬਰਾਂ ਦੀਆਂ ਸ਼ਹਾਦਤਾਂ ਨੂੰ ਆਪਣੀ ਸ਼ਰਧਾਂਜਲੀ ਦੇ ਫੁੱਲ ਜਿਹੜੇ ਉਹ ਭੇਟਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਨਕ ਤੇ ਮੁਖ ਉਜਲੇ, ਕੇਤੀ ਛੁਟੀ ਨਾਲ।
ਪੂਰਨ ਹੋਏ ਚਿੱਤ ਕੀ ਇੱਛਾ। ਸਿੱਖ ਸਭੈ ਕਰਤਾਰਾ।
ਮੋ ਰੱਛਾ ਨਿਜ ਕਰ ਦੈ ਕਰੀਐ।
ਸਭ ਬੈਰਨ ਕੋ ਆਜ ਸੰਘਰੀਐ।
ਪੂਰਨ ਹੋਏ ਹਮਾਰੀ ਆਸਾ।
ਤੋਰ ਭਜਨ ਕੀ ਰਹੇ ਪਿਆਸਾ।
ਤੁਮਹਿ ਛਾਡ ਕੋਈ ਅਵਰ ਨ ਧਿਆਊਂ।
ਜੋ ਬਰ ਚਾਹੂੰ ਸੋ ਤੁਮ ਤੇ ਪਾਊਂ।
ਸੇਵਕ ਸਿੱਖ ਹਮਾਰੇ ਤਾਰੀਐ।
ਚੁਨ ਚੁਨ ਸਤਰ ਹਮਾਰੇ ਮਾਰੀਐ।
ਆਪ ਹਾਥ ਦੈ ਮੁਝੈ ਉਬਰੀਐ।
ਆਪਣੇ ਤਾਪ ਤਨਕ ਮੋ ਹਰੀਐ।
ਹੂਜੋ ਸਦਾ ਹਮਾਰੇ ਪੱਛਾ।
ਸ੍ਰੀ ਅਸਿਧੁਜ ਜੂ ਕਰਿਓ ਰੱਛਾ।
ਰਾਖ ਲੇਹੁ ਮੋਹਿ ਰਾਖਨਹਾਰੇ।
ਸਾਹਿਬ ਸੰਤ ਸਹਾਇ ਪਿਆਰੇ।
ਦੀਨ ਬੰਧੁ ਦੁਸ਼ਟਨ ਕੇ ਹੰਤਾ।
ਤੁਮ ਹੋ ਪੁਰੀ ਚਤੁਰਦਸ ਕੰਤਾ।
ਕਾਲ ਪਾਏ ਬ੍ਰਹਮਾ ਬਵ ਧਰਾ।
ਕਾਲ ਪਾਏ ਸਿਵ ਜੂ ਅਵਤਰਾ।
ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ।
ਸਕਲ ਕਾਲ ਕਾ ਕੀਆ ਤਮਾਸ਼ਾ।
ਜਵਨ ਕਾਲ ਜੋਗੀ
ਬੇਦ ਰਾਜ ਬ੍ਰਹਮਾ।
ਜਵਨ ਕਾਲ ਸਭ ਜਗਤ ਬਨਾਇਓ।
ਦੇਵ ਦੈਤ ਜੱਛਨ ਉਪਜਾਇਓ।
ਆਦਿ ਅੰਤ ਏਕੈ ਅਵਤਾਰਾ।
ਸੋਈ ਗੁਰੂ ਸਮਝਿਓ ਹਮਾਰਾ।
ਸਿਵਕਨ ਸੁਖ ਦੀਨੋ।
ਸਤਰਨ ਕੋ ਪਲ ਮੋ ਬਧ ਕੀਓ।
ਘਟ ਘਟ ਕੇ ਅੰਤਰ ਕੀ ਜਾਨਤ।
ਭਲੇ ਬੁਰੇ ਕੀ ਪੀਰ ਪਛਾਨਤ।
ਚੀਂਟੀ ਤੇ ਕੁੰਚਰ ਅਸਥੂਲਾ।
ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਸੰਤਨ ਦੁਖ ਪਾਏ ਤੇ ਦੁਖੀ।
ਸੁਖ ਪਾਏ ਸਾਧਨ ਕੇ ਸੁਖੀ।
ਏਕ ਏਕ ਕੀ ਪੀਰ ਪਛਾਨੈ।
ਘਟ ਘਟ ਕੇ ਪਟ ਪਟ ਕੀ ਜਾਨੈ।
ਜਬ ਉਦਕਰਖ ਕਰਾ ਕਰਤਾਰਾ।
ਪ੍ਰਜਾ ਧਰਤ ਤਬ ਦੇਹ ਅਪਾਰਾ।
ਜਬ ਆਕਰਖ ਕਰਤ ਹੋ ਕਬਹੂੰ।
ਤੁਮ ਮੈਂ ਮਿਲਤ ਦੇਹ ਧਰ ਸਭਹੂੰ।
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ।
ਆਪ ਆਪਣੀ ਬੂਝ ਉਚਾਰੇ।
ਤੁਮ ਸਭ ਹੀ ਤੇ ਰਹਤ ਨਿਰਾਲਮ।
ਜਾਣਤ ਬੇਦ ਭੇਦ ਅਰ ਆਲਮ।
ਨਿਰੰਕਾਰ ਨਿਰਬਿਕਾਰ ਨਿਰਲੰਭ।
ਆਦਿ ਅਨੀਲ ਅਨਾਦਿ ਅਸੰਭ।
ਤਾ ਕਾ ਮੂੜ੍ਹ ਉਚਾਰਤ ਭੇਦਾ।
ਜਾ ਕੋ ਭੇਵ ਨ ਪਾਵਤ ਬੇਦਾ।
ਤਾ ਕੋ ਕਰ ਪਾਹਨ ਅਨੁਮਾਨਤ।
ਮਹਾ ਮੂੜ੍ਹ ਕਛੁ ਭੇਦ ਨ ਜਾਣਤ।
ਮਹਾਦੇਵ ਕੋ ਕਹਿਤ ਸਦਾ ਸਿਵ।
ਨਿਰੰਕਾਰ ਕਾ ਚੀਨਤ ਨਹਿ ਭਿਵ।
ਆਪ ਆਪਣੀ ਬੁੱਧ ਹੈ ਜੇਤੀ।
ਬਰਨਤ ਭਿੰਨ ਭਿੰਨ ਤੁਹਿ ਤੇਤੀ।
ਤੁਮਰਾ ਲਖਾ ਨ ਜਾਏ ਪਸਾਰਾ।
ਕਿਹ ਬਿਧਿ ਸਜਾ ਪ੍ਰਥਮ ਸੰਸਾਰਾ।
ਏਕੈ ਰੂਪ ਅਨੂਪ ਸਰੂਪਾ।
ਰੰਕ ਭਇਓ ਰਾਵ ਕਹੀਂ ਭੂਪਾ।
ਅੰਡਜ ਜੇਰਜ ਸੇਤਜ
ਹਾਂ, ਆ ਜਾਓ ਵੀ, ਹੁਣ ਮੈਨੂੰ ਪਤਾ ਲੱਗ ਗਿਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਬੰਗਾ ਰੋਡ ਨਵਾਂਸ਼ਹਿਰ ਵਿਖੇ ਪਿਛਲੇ ਸਮੇਂ ਤੋਂ ਚੁਪਹਿਰੇ ਦੇ ਪਾਠ ਠੀਕ 12 ਵਜੇ ਤੋਂ 4 ਵਜੇ ਤੱਕ ਸ਼ੁਰੂ ਕੀਤੇ ਹੋਏ ਹਨ। ਸੰਗਤਾਂ ਨੂੰ ਬੇਨਤੀ ਹੈ ਕਿ ਚੁਪਹਿਰੇ ਦੇ ਪਾਠਾਂ ਵਿੱਚ ਸ਼ਾਮਲ ਹੋ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੇ ਜਿਹਾ ਮੈਨੂੰ ਹੋਰ ਨਾ ਕੋਈ, ਮੇਰੇ ਜਿਹੇ ਲੱਖ ਤੈਨੂੰ। ਜੇ ਮੇਰੇ ਵਿੱਚ ਐਬ ਨਾ ਹੁੰਦੇ, ਫਿਰ ਤੂੰ ਬਖਸ਼ੇਂਦਾ ਕੀ? ਹੁਣ ਉਹਦੀਆਂ ਲੈਣਾ ਕਹਿ
ਠੀਕ ਹੈ ਜੀ।
ਸ਼ੁਰੂ ਤੋਂ ਨਹੀਂ।
ਪੁੱਠੀਆਂ ਬੈਠ ਜਾ।
ਹੁਣ ਸੁਰ ਉਹ ਚੱਕਣਾ।
ਸੁਰ ਚੱਕਣਾ ਪੈਣਾ।
ਪੁੱਠੀਆਂ ਬੈਠਕਾਂ ਮਾਰ, ਭਾਵੇਂ ਤੂੰ ਸਿੱਧੀਆਂ ਬੈਠਕਾਂ ਮਾਰ। ਪੁੱਠੀਆਂ ਬੈਠਕਾਂ ਮਾਰ, ਭਾਵੇਂ ਤੂੰ ਸਿੱਧੀਆਂ ਬੈਠਕਾਂ ਮਾਰ।
ਮੌਤ ਤੇਰੇ ਵੱਲ ਆ ਰਹੀ।
ਮੌਤ ਤੇਰੇ ਵੱਲ ਆਰੀ ਹੋ ਕੇ, ਮੌਤ ਤੇਰੇ ਵੱਲ ਆ ਕੇ ਹੋਰੀ ਕੋਲ ਦੇ ਸਵਾਰ। ਪੁੱਠੀਆਂ ਬੈਠਕਾਂ ਸਿੱਧੀਆਂ ਬੈਠਕਾਂ, ਪੁੱਠੀਆਂ ਬੈਠਕਾਂ ਮਾਰ, ਭਾਵੇਂ ਤੂੰ ਸਿੱਧੀਆਂ ਬੈਠਕਾਂ ਮਾਰ। ਪੁੱਠੀਆਂ ਬੈਠਕਾਂ ਮਾਰ, ਭਾਵੇਂ ਤੂੰ ਸਿੱਧੀਆਂ ਬੈਠਕਾਂ ਮਾਰ।
ਬਹੁਤ ਸੋਹਣਾ ਭਾਜੀ,
ਚਲੋ।
ਹਾਂਜੀ ਬੇਟਾ, ਕੀ ਹਾਲ ਹੈ?
ਹਾਂ।
ਥੋੜਾ ਜਿਹਾ ਬਣਾ ਲਿਓ ਗੇੜਾ ਹੈ ਮੇਰੇ ਤੇ ਵੀ ਕਰਨਾ। ਉਹਨੂੰ ਆ ਜਾਓ।
ਹਾਂਜੀ, ਆ ਜਾਓ ਜੀ ਤੁਸੀਂ ਪਿੱਛੇ।
ਐਡਮਨ ਸਾਹਿਬ, ਕਿੱਦਾਂ ਹਾਲ ਆ? ਕਹਿੰਦੇ ਐਡਮਨ ਬਹੁਤ ਕੰਮ ਚਲਾਉਂਦਾ ਕਹਿੰਦੇ।
ਗਾਣੇ ਦਾ ਨਾਮ ਹੰਕਾਰ ਹੈ। ਅੱਛਾ, ਜਿਹੜਾ ਤੂੰ ਕਰਦਾ ਉਹ ਨਹੀਂ ਕਰਨਾ। ਲਾਗੇ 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 ਆਣੀ ਚਾਹੀਦੀ ਫੋਟੋ ਤੁਹਾਡੀ ਸਾਰੀਆਂ ਦੀ।
ਅੱਛਾ।
ਸੈਕਿੰਡ ਕਿੰਨੇ? ਗਾਣੇ ਦਾ ਨਾਮ ਸਿੱਧੀਆਂ ਬੈਠਕਾਂ ਮਾਰ ਸਿੱਧੀਆਂ, ਮੌਤ ਤੇਰੇ ਵੱਲ ਆ ਰਹੀ ਹੋ ਕੇ ਘੋੜੇ ਤੇ।
ਦੱਸ ਦਿਓ। ਸੋ ਬਹੁਤ ਖੁਸ਼ੀ ਭਰਿਆ ਦਿਨ ਹੈ। ਕਲਾਕਾਰ ਸੁਖੀ ਸਾਹਿਬ ਵੱਲੋਂ ਸੁਖਮਨੀ ਸਾਹਿਬ ਦੇ ਜਾਪ ਕਰਵਾਏ ਗਏ। ਸੋ ਸਾਰੀਆਂ ਸੰਗਤਾਂ ਨੇ ਮਿਲ ਜੁਲ ਕਰਕੇ ਹਾਜ਼ਰੀ ਭਰੀ ਹੈ। ਸੋ ਸਮਾਗਮ ਤੋਂ ਉਪਰੰਤ ਸਾਡੇ ਵਿਚਕਾਰ ਬਹੁਤ ਹੀ ਸੀਨੀਅਰ ਗਾਇਕ, ਗੀਤਕਾਰ, ਮਿਊਜ਼ਿਕ ਡਾਇਰੈਕਟਰ, ਜਿਨ੍ਹਾਂ ਨੂੰ ਵਰਲਡ ਦੇ ਵਿੱਚ ਜਾਣਿਆ ਜਾਂਦਾ ਹੈ, ਜਿਨ੍ਹਾਂ ਦੀ ਆਵਾਜ਼ ਜਦੋਂ ਗੱਲ ਕਰੋਗੇ ਤਾਂ ਇੱਦਾਂ ਲੱਗੂ ਵੀ ਇਹ ਗਾਇਕ ਹੈ ਜਾਂ ਨਹੀਂ, ਜਦੋਂ ਗਾਉਂਦੇ ਨੇ ਤੇ ਬਾ ਕਮਾਲ। ਸਾਡੇ ਸਤਿਕਾਰਯੋਗ ਗੁਰਦੇਵ ਦਿਲਗੀਰ ਜੀ, ਜਿਨ੍ਹਾਂ ਨੇ ਬਾਬਾ ਜੀ ਦੇ ਭਜਨ, ਪੀਰਾਂ ਦੇ ਭਜਨ, ਮਹਾਮਾਈ ਦੇ ਭਜਨ ਔਰ ਐਸੇ ਐਸੇ ਸੈਡ Song ਵੀ ਦਿੱਤੇ ਆ ਕਿ ਤੁਸੀਂ ਸੁਣਦੇ ਰਹੋਗੇ। ਸੋ ਅਸੀਂ ਬਹੁਤ ਸੁਣਿਆ। ਸੋ ਸਾਡੀ ਸਭਾ ਵੱਲੋਂ ਅੱਜ ਇਹਨਾਂ ਨੂੰ ਨਵਾਂ ਸ਼ਹਿਰ ਸਨਮਾਨਿਤ ਕੀਤਾ ਗਿਆ। ਅਸੀਂ ਸਨਮਾਨਿਤ ਕਰਕੇ ਆਪਣਾ ਵੀ ਮਾਣ ਮਹਿਸੂਸ ਕਰਦੇ ਹਾਂ। ਸੋ ਵਾਲੀਆ ਸਾਹਿਬ ਇਹਨਾਂ ਦੇ ਨਾਲ ਆਏ ਆ। ਅਸੀਂ ਵਾਲੀਆ ਸਾਹਿਬ ਦੇ ਵੀ ਸ਼ੁਕਰਗੁਜ਼ਾਰ, ਉਹਨਾਂ ਦੀ ਮੈਨੇਜਮੈਂਟ ਜਿੰਨੇ ਵੀ ਨਾਲ ਆਏ ਆ, ਅਸੀਂ ਸਾਰਿਆਂ ਦੇ, ਜਸਵਿੰਦਰ ਵਾਲੀਆ ਜੀ, ਉਹਨਾਂ ਦੇ ਨਾਲ ਜਿਹੜੀ ਮੈਨੇਜਮੈਂਟ ਆਈ ਹੈ, ਸਾਰਿਆਂ ਦੇ ਧੰਨਵਾਦ ਕਰਦੇ ਆ। ਸੋ ਜਿਹੜਾ Song ਹੈ ਅੱਜ, ਉਹਦਾ ਕੀ ਨਾਮ ਹੈ ਜੀ Song ਦਾ? ਹੰਕਾਰ। ਪੁੱਠੀਆਂ ਬੈਠਕਾਂ ਮਾਰ ਚਾਹੇ ਸਿੱਧੀਆਂ ਬੈਠਕਾਂ ਮਾਰ, ਮੌਤ ਤੇਰੇ ਵੱਲ ਆ ਰਹੀ ਹੋ ਕੇ ਘੋੜੇ ਤੇ ਸਵਾਰ। ਅਸੀਂ ਸੁਣਿਆ Song, release ਕਰਨ ਤੋਂ ਪਹਿਲਾਂ ਸੁਣ ਲਿਆ, ਬਹੁਤ ਅੱਛਾ Song ਹੈ। ਸੋ ਅਸੀਂ ਮਾਣ ਮਹਿਸੂਸ, ਫਿਰ ਮੈਂ ਗੱਲ ਕਰਦਾ ਕਿ ਪੋਸਟਰ ਵੀ ਕੀਤਾ ਜਾਣਾ ਤੇ ਪੋਸਟਰ ਵੀ ਕੀਤਾ ਜਾਊਗਾ। ਇਹ ਟਰੈਕ ਹੈ ਹੰਕਾਰ। ਇਹ ਟਰੈਕ PSF ਗੁਣ ਗਾਵਾਂ ਇਸ ਚੈਨਲ ਤੇ ਰਿਲੀਜ਼ ਕੀਤਾ ਜਾਣਾ, ਬਹੁਤ ਵੱਡਾ ਚੈਨਲ ਹੈ। ਸੋ ਇਹ ਗੀਤ ਚੈਨਲਾਂ ਤੇ ਵੀ ਚੱਲੇਗਾ। ਬਹੁਤ ਅੱਛਾ Song ਹੈ ਔਰ ਸੁਣਨ ਵਾਲਾ Song ਹੈ। ਸੋ ਸਾਰੇ ਲਿਖਿਆ ਜਿਸ ਨੂੰ ਸਾਡੇ ਲਖਵਿੰਦਰ ਸੂਰਾਪੁਰੀਆ ਸਾਹਿਬ, ਬਹੁਤ ਅੱਛੇ ਲਿਖਾਰੀ ਨੇ, ਇਹਨਾਂ ਦੇ ਬਹੁਤ ਅੱਛੇ ਅੱਛੇ Song ਆ ਰਹੇ ਹੈ। ਪਹਿਲਾਂ ਰਾਣੀ ਅਰਮਾਨ ਜੀ ਨੇ Song ਕੀਤੇ ਨੇ, ਪੂਨਮ ਬਾਲਾ ਜੀ ਨੇ Song ਕੀਤੇ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674।
ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, Nawanshahr.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।